ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਲੱਗੇ ਆ ਆਲੂ ਬੀਜਣ, ਜਿਵੇਂ ਕੱਲ ਦੇਖਿਆ ਜੀ ਤੁਸੀਂ। ਤੇ ਹੁਣ ਬੀਜਦੇ ਆ ਆਲੂ ਆਪਾਂ, ਵਿੱਚ ਦੋ ਬੋਰੀ ਕੱਢਦੇ ਆ ਤੇ ਇੱਕ ਬੋਰੀ ਪਾਉਣੀ ਆ ਡੀਏਪੀ ਦੀ। ਫਿਰ ਚੱਲ ਕੇ ਦਿਖਾਉਣਾ ਤੁਹਾਨੂੰ ਖੇਤ। ਹੌਲੈਂਡ ਦਾ ਬੀਜ ਆ। ਟਾਇਰ ਆਪਾਂ ਬਦਲੇ ਹੋਏ ਆ, ਇਹਦੇ ਟਾਇਰ ਹੈਗੇ ਆ 12 4 36 ਟਾਇਰ ਆ। ਤੇ ਬਾਕੀ ਦਿਖਾਉਣਾ ਸੀ ਉਹੀ ਸੇਮ ਮਸ਼ੀਨ ਹੈ, ਥੋੜਾ ਇਹ ਫਰਕ ਹੈ ਜਿਹੜੀ ਪਹਿਲਾਂ ਵੀ ਜੌਂਡੀਅਰ ਨਾਲ ਆਉਂਦਾ। ਇੱਕ ਟਾਇਰ ਪਤਲੇ ਇਹਦੇ। ਐਕਟੀ ਚਾਰਟ ਦੇਖਣਾ ਕਿਹੜਾ ਫੋਲੋ ਕਰਨਾ ਹੈਗਾ, ਬੀਜ ਦੇ ਹਿਸਾਬ ਨਾਲ ਪਤਾ ਹੁੰਦਾ ਗਾ। ਉਦੋਂ ਬੀਜ ਪਤਲਾ ਸੀ, ਉਦੋਂ ਆਹ ਫੋਲੋ ਕਰਿਆ ਸੀ ਉਦੋਂ ਅਸੀਂ। ਦੇਖਾਂਗੇ ਅੱਜ ਕਿਹੜਾ ਪਾਉਣਾ ਇਹ ਚੋਂ। ਤੇ ਆਪਣੀ ਕਿਹੜੀ ਗਾੜੀ ਚੱਲ ਜਿਹੜੀ ਹੁਣ?
21 17 ਦੀ।
21 7 ਇੰਚ ਤੇ 17 ਪੀਸ।
ਹਾਂ ਜੀ, 6.5 ਦੇ ਕਰਨੇ, 21 18 ਦੀ ਕਰ ਦਿੰਦੇ।
ਦੇਖ ਲੈ ਕਿਵੇਂ ਕਰਨੀ ਆ। 18 ਦੀ ਕਰ ਦੇਣਾ ਮੈਂ ਕਹਿਣਾ, ਦੱਸ ਫਿਰ।
ਹਾਂ, 18 ਦੀ ਕਰ ਦਿੰਦੇ।
18 ਦੀ ਕਰ ਦੇ ਯਾਰ। ਲਓ ਇਹ ਗਰਾਰੀਆਂ ਚੇਂਜ ਕਰਨ ਨੂੰ। ਉਹਦੇ ਉਦਣ ਪਾਈ ਸੀ ਆਪਾਂ 20 21 ਦੀ ਗਰਾਰੀਆਂ।
20 15।
ਨਹੀਂ, ਉਦਣ 21 20 ਗਰਾਰੀਆਂ ਪਾਈ ਉਦਣ ਆਪਾਂ 21 ਪੀਸ।
20 21 20 ਵਾਲੀਆਂ।
ਚੇਂਜ ਕਰਨੀ ਕਿਹੜੀ ਆ? ਥੱਲੇ ਲਈ, ਥੱਲੇ ਲਈ। ਸੌਖਾ ਕੰਮ ਹੀ ਆ ਵੈਸੇ ਤਾਂ। ਤੇ ਆਲੂ ਦੀ ਬਿਜਾਈ ਚੱਲੀ ਆ ਜੀ, ਦੇਖੋ ਪੂਰੀ ਵਧੀਆ ਵੱਟ ਬਣਦੀ ਆ। ਤੇ ਗਰਾਰੀਆਂ ਫੇਰ ਚੇਂਜ ਕਰਤੀਆਂ ਸੀ, ਹੁਣ ਪਤਾ ਨੀ ਕਿਹੜੀਆਂ ਗਰਾਰੀਆਂ ਪਾਈਆਂ। ਤੇ ਬਾਕੀ ਤੇ ਦੇਖੋ ਵੱਟ ਹੁਣ ਵੱਟਾਂ ਵਧੀਆ ਪੈਂਦੇ ਯਾਰ। ਰੈਲ ਥੋੜੀ ਜਿਹੀ ਵਿੰਗੀ ਹੋ ਗਈ ਜੋ ਇੱਥੇ ਜਾ ਕੇ ਮਾੜੀ ਕੁ। ਬਾਕੀ ਓਕੇ ਰਿਪੋਰਟ ਹੁਣ ਤਾਂ। ਤੇ ਲਗਭਗ ਇੰਨਾ ਕੁ ਮਤਲਬ ਅੱਧੇ ਘੰਟੇ ਉੱਤੇ ਵਿੱਚ ਹੈਗਾ, ਧੱਕਾ ਕਰਦੇ ਨੇ ਛੋਟੀ ਟਰਾਲੀ ਦੇ ਲੋ। ਐ ਲੱਦ ਲੈ ਲਿਓ ਸਮਾਨ ਲੈ ਲਓ ਚਾਲੂ ਐ ਤਾਂ। ਵੱਡੀ ਟਰਾਲੀ ਗਈ ਹੋਈ ਅੱਜ ਯਾਰ। ਤੇ ਉਹ ਕਰਤਾਰ ਉਹ ਚੱਲਦਾ ਗਾ ਰੂਟਾਵੀਟਰ ਤੇ। ਆਪਾਂ ਆਲੂ ਬੀਜੀ ਜਾਂਦੇ ਆ ਬਸ, ਪੂਰੇ ਵਧੀਆ ਚੱਲੀ ਜਾਂਦੀ ਮਸ਼ੀਨ, ਵੱਟਾਂ ਦੇ ਚੈੱਕ ਕਰ ਲਓ। ਓਕੇ ਰਿਪੋਰਟ ਬਾਕੀ ਦਾ ਹੁਣ। ਤੇ ਅੱਜ ਆਪਾਂ ਨਿਬੇੜ ਕੇ ਬਾਅਦ ਚੋਂ ਆਪਾਂ ਫ੍ਰੀ ਆ, ਝੋਨੇ ਵੱਢਣੇ ਆ, ਬਾਅਦ ਚੋਂ ਆਪਣਾ ਕੰਮ ਆਲੂ ਦਾ ਖਤਮ ਹੋ ਗਿਆ ਹੁਣ। ਬਸ ਬੋਲ, ਦੱਸੋ ਜੀ। ਰੋਟੀ ਖਾਈ ਜਾਂਦੇ ਬਈ, ਹੁਣ ਟਾਈਮ ਹੋ ਗਿਆ। ਦੱਸ, ਟਰੈਕਟਰ ਕੋਲੇ ਦੋਨੇ ਇੱਕ ਆ ਖੜਾ ਗਾ। ਰੋਟੀ ਖਾ ਲਾ। ਖਾਣਾ।
ਸਾਡੇ ਡਰਾਈਵਰ ਦੇ ਚੁੱਕ ਪੈ ਗਈ।
ਓਏ।
ਉਹਨੂੰ ਲੈ ਕੇ ਜਾਂਦੇ ਆ, ਕਢਾ ਕੇ ਲਿਆਉਂਦੇ ਆ ਜੀ।
ਚੁੱਕ।
ਚੁੱਕ।
ਹਾਂ।
ਰੋਟੀ ਖਾ ਲਓ ਹੁਣ। ਬਾਕੀ ਕਿੱਲੇ ਵਾਂਗੂ ਬੀਜਿਆ ਗਾ ਤੇ ਕਿੱਲੇ ਇੱਧਰ ਰਹਿ ਗਿਆ ਤੇ 4 ਕਿੱਲੇ ਆ ਰਹਿ ਗਏ ਬਸ। ਬਾਕੀ ਓਕੇ ਰਿਪੋਰਟ। ਤੇ ਆਹ 2 ਕਿੱਲੇ ਇੱਧਰ ਬੀਜੇ ਗਏ ਤੇ ਅੱਧਾ ਕਿੱਲਾ ਇੱਧਰ ਵੀ, 2.5 ਕਿੱਲੇ ਵਾਂਗੂ ਬੀਜੇ ਗਏ, ਬੀਜੀ ਜਾਂਦੇ ਬਸ ਹੁਣ ਤਾਂ। ਆਹ 4 ਕਿੱਲੇ ਆਹ ਗਏ, 2 ਕਿੱਲੇ ਉਹ ਆ, ਬੀਜੀ ਜਾਂਦੇ ਬਸ। ਰਾਹ ਦੇਖੋ ਸਿੱਧੀਆਂ ਜਮਾ। ਗੇਅਰ ਆਪਣਾ ਚੌਥਾ ਮੀਡੀਅਮ, ਚੱਕਰ ਆਪਣੇ ਇੰਨੇ ਕੁ ਆ। ਤੇ ਹੁਣ ਗਿੱਲ ਜੀ ਘਟ ਗਈ, ਬਾਅਦ ਪੱਸੀ ਬਾਹਲੀ ਪਾਣ ਲੱਗੀ, ਵੱਟ ਜੀ ਸਮਾਰ ਖੜਨੋਂ ਹਟ ਗਈ ਸੀ, ਭਰਨ ਲੱਗ ਗਈ ਸਾਈਡਾਂ ਤੋਂ ਕੰਨੀਆਂ ਜੀਆਂ। ਤੇ ਦੇਖੋ ਵੱਟ ਕਿੰਨੀ ਹੁਣ ਵਧੀਆ ਪੈਣ ਲੱਗ ਗਈ। ਮੈਂ ਰੂਟਾਵੇਟਰ ਫੇਰਦੇ ਕੋਲੇ ਕੋਈ ਗੱਲ ਫੇਰਦੇ ਆ, ਰੂਟਾਵੇਟਰ ਫੇਰਿਆ, ਵੱਟ ਪੂਰੀ ਵਧੀਆ ਬਣਨ ਲੱਗ ਗਈ, ਦੇਖ ਲਓ ਜੇ ਹੁਣ। ਇੱਕ ਤਾਂ ਯਾਰ ਜ਼ੁਕਾਮ ਲੱਗ ਗਿਆ, ਬਹੁਤ ਔਖਾ ਜੀ ਯਾਰ, ਜ਼ੁਕਾਮ ਲੱਗਿਆ ਹੋਇਆ ਤਾਂ। ਤੇ ਉਹ ਚੱਲਦੇ ਜਿਵੇਂ ਆਪਾਂ ਨਵੀਂ ਮਸ਼ੀਨ ਲਈ ਲੁਧਿਆਣੇ ਵਿਸ਼ਵਕਰਮਾ ਵਾਲਿਆਂ ਦੀ। ਆਹ ਵੀ ਮਗਰ ਚੱਲਦੇ 44 ਮਗਰ ਕਰਤਾਰ। ਤੇ ਲਗਭਗ ਆਪਾਂ 2, 1.5, 3.5 ਕਿੱਲੇ ਬੀਜ ਤੇ। ਤੇ ਆਲੂ ਬੀਜੀ ਜਾਂਦੇ ਆ, ਬਾਕੀ ਆਹੀ ਕਿਹੜੇ ਰਹਿ ਗਿਆ ਹੁਣ। ਇੰਨਾ ਥਾਂ ਛੱਡਣਾ ਇੱਧਰੋਂ। ਇਹ ਆਦੇ ਰੱਖੇ ਵਿੱਚ ਹੀ ਕਹਿੰਦੇ ਹੁੰਦੇ ਆ ਵੀ ਆਲੂ ਬੀਜ ਵੀ ਦਵਾਂਗੇ, ਪੱਕਾ ਵੀ ਨਹੀਂ ਪਤਾ ਸੀ। ਇੱਧਰ ਆਹ ਥਾਂ ਰਹਿ ਗਿਆ ਇੰਨਾ ਕਾ। ਤੇ ਸਾਈਡ ਤੇ ਦੱਲੇ ਮਨ ਰਹਿ ਗਏ ਹੁੰਦੇ ਆ। ਆ ਚਾਰ ਚਾਰ ਗੇੜੇ ਆ ਲਾਉਣੇ ਆ ਹੁਣ। ਓ ਆੜੇ ਬੰਦੇ ਚੁੱਕ ਪਿਆ, ਕੀ ਕਰੀਏ? ਹੈਂ? ਹੈ ਟਾਈਮ ਨਹੀਂ ਹੋਇਆ।
ਆਪਣਾ ਟਾਈਮ ਹੈ, ਟਾਈਮ ਆ, ਲੱਗ ਕਿਹੜੀ ਮੈਨੂੰ ਲੱਗੀ ਹੁੰਦਾ।
ਦੱਲੇ ਬੰਨੇ ਲਾਈ ਜਾਂਦੇ ਆ ਹੁਣ ਬਸ ਕੱਲੇ। ਪਾ ਲਓ, ਪਾ ਲਓ, ਪਾ ਲਓ। ਵੀ ਪਾਈ ਜਾਂਦੇ ਆ ਬਸ ਹੁਣ। ਤੇ ਉਧਰ ਰੂਟਾਵੇਟਰ ਫੇਰ ਕੇ ਲਾਉਣਾ, ਦੱਲੇ ਬੰਨੇ ਪ੍ਰੋਪਰ ਲੱਗ ਗਏ ਨੇ ਵਧੀਆ ਦੱਲੇ ਬੰਨੇ। ਬਾਕੀ ਦਾ ਹੁਣ ਬੀਜੇ ਗਏ ਆਲੂ। ਚੱਲ ਬਈ ਉੱਪਰ ਖੜਤੀ। ਡੀਏਪੀ ਹੈਗਾ? ਹੈਗਾ, ਹੈਗਾ, ਡੀਏਪੀ ਹੈਗਾ। ਉਹ ਤਾਂ ਟਰਾਲੀ ਧੱਕਾ ਫੁੱਲ ਹੋ ਗਿਆ। ਚੱਲੀਏ। ਲੈ, ਸਾਰੇ ਪਾ ਦੇ।
ਆ ਮਾਰ ਟਾਇਰ ਤਾਂ ਹੀ ਮੁੜਦਾ ਵੀ ਹੈ ਨਹੀਂਗਾ। ਇਹ ਪੰਗਾ ਹੀ ਲੈਂਦੇ ਲੈਂਦੇ ਫਿਰਦੇ ਲਾਲ ਸਾਹਿਬ ਤੁਹਾਡੇ ਸਾਹਮਣੇ। ਇਹਦਾ ਫੋਨ ਆ ਗਿਆ। ਟਾਇਰ ਤਾਂ ਥੱਲੇ ਲੱਗਦੇ ਹੀ ਨਹੀਂ ਸੁੱਖ ਨਾਲ। ਨਾ ਮੂਹਰੇ ਘੱਟੋ ਘੱਟ 6 ਪਲੇਟਾਂ 30 ਕਿਲੋ ਦੀਆਂ, 50 ਕਿਲੋ ਦੀ ਬੋਰੀ ਆ। ਮਸ਼ੀਨ ਦਾ ਭਾਰ ਦੇ ਉੱਤੇ ਮਗਰ ਇਹਨਾਂ ਦਾ ਫੁੱਲ ਭਰੀ ਬੈਠੇ ਆਲੂਆਂ ਦੇ ਵੀ। ਮੁੜਦਾ ਨਹੀਂ ਕੁਛ, ਟਰੈਕਟਰ ਨਹੀਂ ਮੁੜਦਾ, ਉੱਤਰ ਥੱਲੇ। ਇਹ ਲਾਉਣਾ ਗੇੜੇ ਬਸ ਹੁਣ।
ਜਾਣਾ ਠੀਕ ਆ।
ਹਾਂਜੀ ਸਰ, ਖੜ ਜਾ ਖੜ ਜਾ। ਹਾਂਜੀ ਦੱਸੋ ਜੀ।
ਮੈਂ ਜਾਣਾ ਹੁਣ।
ਕਿੱਥੇ?
ਡਾਕਟਰ ਦੇ।
ਠੀਕ ਆ। ਇੱਕ ਵਿੱਚ ਚੁੱਕ ਪਈ ਵਿੱਚ ਚੁੱਕਣਾ ਨਹੀਂ ਭਲਾ ਦਾ।
ਓਏ ਮੈਂ ਜਮਾ ਭਾਈ ਤੂੰ ਨਾ।
ਹਿੱਟ ਲਾ ਮੂਹਰੇ, ਕੱਲਾ ਹੀ ਮਰੀ ਜਾਂਦਾ। ਆ ਦੇਖਿਆ ਐਕਸ਼ਨ ਆ ਹੈ ਸੁਨੀਲ। ਮੈਂ ਕਿਹਾ ਅੱਜ ਸੌਖਾ ਹੋਇਆ, ਮੈਂ ਕਿਹਾ ਨਾ ਅੱਜ ਟਾਈਮ ਨਾਲ ਕੰਮ ਨਿਬੜਨਾ ਹੀ ਨਹੀਂ, ਨਿਬੜਦੇ ਨਹੀਂ ਕੰਮ ਸਾਡੇ ਤਾਂ ਵੀ ਬੰਦੇ ਘਟ ਜਾਂਦੇ ਆ। ਓਏ ਆ ਟਰਾਲੀ ਧੱਕਾ ਕਰਿਆ ਤੇਰੇ ਫੋਤੀ ਯਾਰ, ਧੱਕਾ ਵਾਲਾ ਕਰਦੇ ਹੋ।
ਹੋਰ ਬਾਹਲਾ ਧੱਕਾ ਕਰਦੇ ਆ।
ਚੱਲ ਚੱਲ, ਨਾੜ ਗਿਆ ਨਾੜ ਗਿਆ। ਓਹ ਇੱਧਰ ਮਾਰਤੀ ਨਾੜ ਗਿਆ ਨੇ ਪੂਰੀ ਪੁੱਠੀ ਮਾਰੂਗਾ ਬਸ। ਬਾਕੀ ਰਹਿ ਗਿਆ ਉਹ ਲਾਲ ਲਾਲ ਰਹਿ ਗਿਆ ਯਾਰ। ਇਹਦੀ ਗਰਾਰੀ ਚੇਂਜ ਕਰਨੀ ਪੈਂਦੀ ਆ, ਮੋਟੇ ਦੀ ਬੀ ਦੀ ਅਲੱਗ ਹੁੰਦੀ ਆ। ਜਿਵੇਂ ਕਿਹੜਾ ਤਿੰਨ ਚਾਰ ਟਾਈਪ ਦਾ ਆਲੂ ਦਾ ਸਾਰੇ ਗੋਲੇ ਅਲੱਗ ਅਲੱਗ ਹੁੰਦੀਆਂ ਚੈਨ ਉਹਦੇ। ਤੇ ਆਪਣੇ ਆਲੂ ਕੇ ਬੀਜੀ ਜਾਂਦੇ ਸੀ ਨਾ, ਆਪਾਂ ਦੱਲੇ ਮੈਂ ਲਾਤੇ। ਮੈਨੂੰ ਫੋਨ ਆ ਗਿਆ ਸੀ ਮਾੜਾ, ਮੈਂ ਜਾਣਾ, ਇੱਕ ਗੇੜਾ ਹੀ ਰਹਿ ਗਿਆ ਇੱਥੇ ਲਾਉਣ ਵਾਲਾ ਨਾ। ਮੈਂ ਪਿੰਡੋਂ ਦਵਾਈ ਲਿਆਉਂ ਡਾਕਟਰ ਤੋਂ। ਬਾਕੀ ਦੇਖਦੇ ਹੁਣ ਇਹ ਤੋਂ ਬਾਅਦ ਕੀ ਕਰਨਾ। ਮੈਂ ਤਾਂ ਮਸ਼ੀਨ ਤੇ ਹੀ ਜਾਵਾਂਗੇ ਇਹ ਤੋਂ ਬਾਅਦ। ਇੱਕ ਚੱਲਦੀ ਆਪਣੀ ਚੱਲਦੀ ਸਵੇਰ ਦੀ। ਬਸ ਸਵੇਰ ਦਾ ਆਲੂ ਬੀਜੇ ਜਾਂਦੇ ਸੀ, ਡੈਡੀ ਹੁਣੀ ਤੇ ਦਾਦਾ ਜੀ ਉੱਥੀ ਆ, ਝੋਨਾ ਵਢਾਈ ਜਾਂਦੇ ਸੀ। ਤੇ ਬਾਕੀ ਓਕੇ ਰਿਪੋਰਟ, ਜਾਂਦੇ ਹਾਂ, ਚੱਲਦੇ ਹਾਂ ਘਰੇ। ਜਿਵੇਂ ਕਾ ਸਾਰਿਆਂ ਨੇ ਦੇਖ ਹੀ ਲਿਆ ਕੱਲ ਆਪਣੀ ਆਲੂ ਬੀਜ ਕੇ ਹਟਿਆ, ਅੱਜ ਆ ਝੋਨਾ ਵੱਢਣ ਲੱਗਾ, ਕੰਮ ਹੋ ਗਿਆ ਦੇਖੋ ਅੱਜ।
ਭਾਈ ਤਾਂ ਆਪ ਹੀ ਆ ਬਣਾਉਣ ਵਾਲਿਆ।
ਹੈ ਉਹ ਫਸ ਗਈ ਹੁਣ ਫਿਰ ਮੈਂ ਕੀ ਕਰਾਂ, ਫਾਂਸੀ ਦਾ ਮੇਰੇ ਤੋਂ ਨਾ ਕਢਾਉਣਾ ਟਰਾਲੀ ਦਾ ਆਰ ਕੇ ਜਾਂ ਬੇਲਚੇ ਖੋਲਣੇ ਪੈ ਗਏ ਜਾਂ ਕੰਮ ਲਿਆਂਦੇ ਤੂੰ ਥੱਲੋਂ। ਇੱਕ ਨੁਕਸਾਨ ਵੀ ਹੋਇਆ ਹੋ ਗਿਆ, ਗੁੱਲੀ ਵਿੰਗੀ ਹੋ ਗਈ। ਹੁਣ ਕਹ ਫਸੀ ਕਿਵੇਂ ਆ ਟਰਾਲੀ, ਪਣੀ ਬਾਹਲੀ ਵੱਢੀ ਆ, ਮੈਂ ਵੱਢੀ ਵੀ ਸੀ। ਇੱਥੇ ਗਿੱਲਾ ਸੀ ਆ ਥਾਂ ਕੇ ਟਰਾਲੀ ਬਹਿ ਗਈ ਆ, ਦੇਖੋ ਇੱਥੇ ਹੀ ਬਹਿ ਗਈ ਤੁਰੇ ਆਉਂਦੀ ਆ। ਦੋ ਪਾਇਆ ਦੇਖੋ ਇਹ ਨਿਕਲਦਾ ਗਾ। ਕਹੋ ਚੁੱਪ ਕਿਵੇਂ ਸੈੱਟ ਆ। ਦੇਖੋ ਹੁਣ ਫਿਰ ਨਿਕਲਦੀ ਕਿ ਨਹੀਂ ਨਿਕਲਦੀ।
ਨਿਕਲ, ਤੁਰ ਪਈ, ਤੁਰ ਪਈ, ਤੁਰ ਪਈ, ਤੁਰ ਪਈ, ਤੁਰ ਪਈ, ਤੁਰ ਪਈ। ਨਿਕਲ ਗਈ, ਨਿਕਲ ਗਈ, ਬਸ ਬਸ, ਨਿਕਲ ਗਈ, ਨਿਕਲ ਗਈ। ਚੱਲ ਵੀ ਪਿਆ। ਟਰਾਲੀ ਪਰੇ ਬਾਗੀ, ਟਰਾਲੀ ਪਰੇ ਨਹੀਂ ਜਾਂਦੀ ਆ। ਇਹ ਆ ਪੱਟੀ ਗਈ ਟਰਾਲੀ। ਇੱਥੇ ਡਿੱਗ ਵੀ ਚਾੜ੍ਹਨ ਲੱਗੇ ਪੜੀ ਤੋਂ ਯਾਰ, ਇੱਥੇ ਨਾਲ ਸੀ ਗਿੱਲਾ ਹਲੇ, ਇੱਥੇ ਹੀ ਬਹਿ ਗਈ। ਇਹ ਬੇਲ ਚ ਖੋਲੇ ਹਾਰ ਕੇ, ਫਿਰ ਟਰਾਲੀ ਥੱਲੇ ਪੱਟੀ ਫੇਰ ਪੁੱਠੀ। ਆ ਕਿੱਧਰ ਲੈ ਗਏ? ਲੈ ਚੱਕਰ ਕਹਿੰਦੇ ਨਹੀਂ ਮਿਲਦੇ ਬਰਾਬਰ ਜੇ। ਖੇਡ ਖੇਡਦਾ ਸਾਡਾ ਦਿੱਤੀ ਹੁਣ ਰਿਹਾ। ਐ ਇੱਥੇ ਸਾਹਮਣੇ ਲਾ ਫਸਾਉਣਗੇ। ਚੱਲ ਲੈ ਗਏ। ਇਹ ਹਾਂ, ਕੀ ਹਾਲ ਕਰਨ? ਆ ਚੋਬਰ ਦਾ ਰੇਟਰ ਆ ਕਹਿੰਦੇ, ਤੇਰਾ ਰੇਟਰ ਆ। ਇਹ ਜ਼ੋਰ ਜ਼ੋਰ ਆ ਵੀ ਦਬਦਾ ਨਹੀਂ ਪੂਰਾ ਪੂਰਾ ਫੁੱਲ ਮਾਰਦਾ ਗਾ। ਤੇ ਇੱਧਰਲਾ ਵੱਢੇ ਗਏ, ਬਾਕੀ ਮਸ਼ੀਨ ਉੱਧਰ ਗਈ ਹੈ, ਦਿਖਾਉਣਾ ਮੈਂ ਮੰਡੀ 'ਚ ਲਾ ਕੇ ਆਉਣਾ ਆਹ। ਆ ਹੁਣ ਕਿੱਲਾ 8 26 ਝੋਨਾ ਆ, ਆਟਾ ਥੋੜਾ ਜਿਹਾ ਤੇ ਝੋਨਾ ਪੱਕਿਆ ਹੋਇਆਗਾ, ਉਹ ਥੋੜਾ ਜਿਹਾ ਦਾਣਾ ਕਿ ਥੱਲੇ ਕਰਚੇ ਹਰੇ ਆ। ਤੇ ਬਾਕੀ ਚੱਲਦਾ ਫਿਰ, ਚੱਲੀਏ ਮੰਡੀ 'ਚ। ਤੇ ਇਹਦੇ ਡੈਕ ਲੱਗਿਆ ਹੋਇਆ ਭਵਾਨੀਗੜ੍ਹ ਦੇ ਬਾਬੇ ਦਾ ਲੱਗਿਆ ਹੋਇਆ ਡੈਕ, ਦੋ ਬੇਸਾਂ 12 ਇੰਚੀ, ਸਪੀਕਰ ਇੱਧਰ ਕਿੰਨੇ ਆ? ਦੋ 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 ਚਾਰ ਦੋ ਛੇ ਸਪੀਕਰ ਆ ਇਹਦੇ, ਦੋ ਟਵੀਟਰ ਆ। ਬਾਈ ਪੂਰੀ ਓਕੇ ਰਿਪੋਰਟ, ਓਕੇ ਰਿਪੋਰਟ। ਕਿਹੜੀ ਕਲਾਸ ਚ ਆ? ਚੌਥੀ ਚ ਪੜ੍ਹਦਾ ਜਵਾਕ ਸਾਡਾ। ਤੇ ਖੇਤ ਅਜੇ ਮੈਂ ਤਾਂ ਬਲੌਗ ਜਿਹਾ ਬਣਿਆ ਨਹੀਂ ਯਾਰ, ਮੈਂ ਅੱਜ ਟਾਈਮ ਨਾਲ ਭੱਜ ਵੀ ਐ ਤੇ ਇੱਕ ਦੋ ਕੰਮ ਮੈਨੂੰ ਹੋਰ ਵੀ ਸੀ। ਤੇ ਹੁਣ ਪਾੜੀਆਂ ਆਪਾਂ ਤਵੀਆਂ, ਆਪਾਂ ਨਵੀਆਂ ਤਵੀਆਂ ਲਿਆਂਦੀਆਂ ਸੀ 20 20 ਸੈੱਟ 10 10 ਦੀਆਂ ਹੈਰੋ ਆ। ਆ ਮਾਨਸਾ ਬਣਵਾ ਕੇ ਲਿਆਏ ਆ ਤੇ ਦਿਖਾਉਣੇ ਅੱਜ ਆਪ ਨੂੰ। ਗੇਟ ਖੋਲ੍ਹਣਾ ਪੈਣਾ ਉੱਤਰ ਕੇ, ਕਿਉਂਕਿ ਨਿਕਲ ਜਾਣਗੀਆਂ, ਦੇਖਦੇ ਆ ਬਾਕੀ। ਜੇ ਨਿਕਲ ਗਿਆ ਠੀਕ ਆ, ਨਹੀਂ ਗੇਟ ਤਾਂ ਖੋਲ੍ਹਣਾ ਪੈਣਾ ਹੀ ਆ ਫਿਰ। ਨਹੀਂ ਗੱਲ ਬਣੀ ਨੀ ਲੱਗਦੀ ਗੇਟ ਨਾਲ। ਖੋਲੀ ਖੋਲੀ ਗੇਟ ਖੋਲੀ, ਖੋਲ ਖੋਲ ਗੇਟ ਖੋਲ। ਨਹੀਂ ਗੱਲ ਬਣੀ ਨਹੀਂ ਯਾਰ। ਏ ਭਰਾਵਾ ਕਿੱਧਰ ਚੱਲ ਨਾ।
ਤੇ ਨਿਕਲ ਗਿਆ, ਨਿਕਲ। ਕਿਵੇਂ? ਚੰਗਾ ਚੰਗਾ ਨਿਗਾ। ਤੇ ਚੱਲਦੇ ਆ ਆਪਾਂ ਬਸ ਹੁਣ। ਆਹ ਟਾਂਕਰੀ ਖਾਂ ਡੋਲੂ ਦਾ ਰੱਸੀ ਨਹੀਂ ਐ ਪਾ ਕੇ ਐ ਕਰ ਲਈ ਆਪਾਂ 10 ਤਵੀਆਂ ਆਪਣੀਆਂ। ਤੇ ਕੱਲੇ ਨੇ ਖੋਲੀਆਂ ਆਪਾਂ ਨੇ ਬਈ, ਇਹ ਕੱਲੇ ਨੇ ਕਸਣੀਆਂ ਰਾਤ ਨੂੰ। ਤੇ ਨਾ ਨਿਕਲੇ ਇੱਥੇ ਛੱਡ ਜਾਂਗੇ, ਜੇ ਨਾ ਕਸੀਆਂ ਗਈਆਂ। ਤੇ ਚੱਲਦੇ ਮੂਹਰੇ ਹੁਣ ਦੇਖਦੇ ਕਿਹੜੇ ਕਿਹੜੇ ਤੁਰਦਾ ਹੈਗਾ। ਬਈ ਆਹ ਕੀ ਕਰਤਾ? ਆਹ ਤੇਰੇ ਪਾਣੀ ਤੋੜਿਆ ਪਿਆ ਤੇ ਝੋਨੇ ਚੋਂ ਤਵੀਆਂ ਖੁੱਭ ਗਈਆਂ ਹੈ ਸੁਨੀਲ। ਹੁਣ ਸਾਡਾ ਲਾਣੇਦਾਰ ਬੈਠਾ ਵੱਡਾ। ਓਏ ਮਾੜੇ ਲਾਈਟ ਮਾਰੀ ਦਿਖਾ ਜੀ ਦਰਸ਼ਕ ਵੀਰਾਂ ਨੂੰ ਕਿੰਨੇ ਕੁ ਲੱਗਦੀ ਤਵੀਆਂ ਨਵੀਆਂ। ਤੇ ਹਿਸਾਬ ਲਾ ਲਓ ਫੁੱਲ ਖੋਲੀ ਇਹ ਤਿੰਨ ਟੱਕ ਥੱਲੇ ਪਏ, ਇੰਨੀਆਂ ਕੁ ਲੱਗਦੀਆਂ। ਸਵਰਾਜ ਕਰਤੀ ਲੱਗਦੀਆਂ ਨਹੀਂ ਹਜੇ ਆ। ਤੇ ਇੱਥੇ ਹਿਸਾਬ ਲਾ ਲਓ ਸਾਈਡਾਂ ਇੰਨੀਆਂ ਲੱਗਦੀਆਂ ਬਾਹਲੀਆਂ ਯਾਰ, 6-6 ਇੰਚ ਤਾਂ ਪੱਕੀਆਂ ਸਮਝੋ। ਖੋਲੀਆਂ ਕਿੰਨੀਆਂ ਕੁ ਤੁਹਾਨੂੰ ਦਿਖਾ ਦਈਏ, ਥੋੜੀਆਂ ਖੋਲੀਆਂ ਹੋਈਆਂ ਹੁਣ। ਤਵੀਆਂ ਕੱਢਣ ਲੱਗੇ ਤੇ ਪਾਣੀ ਗਿੱਲੇ ਗਿੱਲੇ 'ਚ ਵਾੜਤੀਆਂ ਓਏ। ਤੇ ਮੈਂ ਜ਼ੋਰ ਲਵਾਈ ਜਾਂਦਾ ਸੀ, ਬਾਪੂ ਕਹਿੰਦਾ ਉੱਤਰ, ਮੈਂ ਕੱਢਦਾ, ਤੇ ਨਿਕਲਣੀ ਆ। ਤੇ ਖਾਲੀ ਟਰੈਕਟਰ ਕੱਢਿਆ, ਫਿਰ ਕੱਢਿਆ ਤਵੀਆਂ। ਹੁਣ ਕੱਢਦੇ ਕਿਸੇ ਲੋਟੇ ਨੂੰ। ਓਏ ਟਰੈਕਟਰ ਦੂਜਾ ਲੈ ਕੇ ਆਉਣਾ, 4x4, 4x4 ਲਿਆਉਣਾ ਕੱਢ ਕੇ ਮੈਂ, ਕਰਤਾਰ ਉਹ ਕੱਢੂਗਾ। ਤੇ ਸਰਦਾਰ ਟਰੈਕਟਰ ਲੈ ਕੇ ਆ ਗਿਆ।
ਹਾਂ ਹਾਂ, ਆ ਗਿਆ।
ਉਹ ਹਾਕਾਂ ਮਾਰਦਾ ਪਹਿਲੇ। ਬੜਾ ਮੂਹਰੇ ਪਾਲਾ ਦੇ। ਸਰਦਾਰ ਸਾਡਾ ਦੂਰੀ ਬੋਲਣ ਲੱਗ ਗਿਆ ਤਾ, ਦਬਕਾ ਫੁੱਲ ਲੜ ਦੇਦਾ। ਜਾ ਬੜਾ ਕਰ ਸੋ ਲਿਆ ਉਹਦੀ। ਕਰਤੀ ਕਰਤਾਰ ਨੇ ਪਹਿਲੀ ਵਾਰ ਚ ਹੀ। ਉਰੇ ਜਾ ਓਏ, ਉਰੇ ਜਾ। ਸਰਦਾਰ ਕਾ ਤੋੜ ਨਾ ਦਿਓ, ਕਹਿੰਦਾ ਨਵੀਂ ਬਣਵਾਈਆਂ। ਤਾਂ ਧੱਕਾ ਕਰਦੇ ਬੜਾ ਕਹਿੰਦਾ ਕੋਈ। ਤੇ ਹੁਣ ਬਾ ਕਰਤਾਰ ਚੱਲਦਾ ਗਿੱਲਾ ਬਾਹਣ ਵਾਲਾ, ਸਵਰਾਜ ਚੱਲਦਾ ਨਹੀਂ ਉੱਤੇ। ਤੇ ਸਵਰਾਜ ਜ਼ੋਰ ਮਾਰੀ ਜਾਂਦਾ, ਸਲਿੱਪ ਮਾਰੀ ਜਾਂਦਾ, ਜ਼ੋਰ ਮਾਰਦਾ ਸੀ ਪਰ ਚੱਲਿਆ ਨਹੀਂ। ਉਹ ਚੱਲਦਾ ਪੂਰਾ ਵਧੀਆ ਰਹਿ ਦੇਖੋ, ਰਾਮ ਸੁਬਹ ਸਿੱਧੀ ਪਈ ਆ, ਰਾਤ ਨੂੰ ਰਹਿਣਾ ਜਮਾਂ। ਤੇ ਮੇਰੇ ਤੋਂ ਘਰ ਤੇ ਰੱਸੀ ਖੋਹ ਕੇ ਲੈ ਗਏ ਯਾਰ। ਮੇਰੇ ਤੇ ਪੰਗੇ ਵਾ ਲੈਣਾ, ਮੈਂ ਫੁੱਲ ਖੋਹ ਲੈਂਦਾ ਸੀ। ਖੋਲਦਾ ਮੈਂ ਹੁਣ ਵੀ ਥੱਲੇ ਉਤਰ ਕੇ ਮੈਂ ਛੱਡ ਯਾਰ, ਹੁਣ ਕੀ ਖੋਲਣਾ ਹੈਗਾ। ਤੇ ਆਹ ਦੇਖੋ ਪੂਰੇ ਖਪਾਈ ਪਈ ਹੈ ਜਮਾਂ, ਕੋਈ ਪਰਵਾਹ ਨਹੀਂ ਹੁੰਦਾ ਯਾਰ। 1600 ਚੱਕਰ ਚੱਲਦਾ ਹੈਗਾ, ਚੌਥਾ ਮੀਡੀਅਮ ਗੇਅਰ। ਫੁੱਲ ਨਹੀਂ ਖੋਲੀ ਹੋਈ, ਮਤਲਬ ਇਹ 2.3 ਛੱਡੀਆਂ ਹੈ ਪਿੱਛੋਂ, ਇੱਕ ਇਹਦਾ ਪਾੜ ਨਹੀਂ ਹੈ ਬਸ ਕੱਲੀ ਇੱਕ ਤਰ੍ਹਾਂ ਦੀ ਆ ਕਹਿ ਲਈਏ ਜ਼ਮੀਨ ਦੀ। ਪਰ ਕਰਚੇ ਬੜੇ ਕਣਕ ਵਧੀਆ ਬੀਜੀ ਜਾਂਦੇ, ਗਿੱਲਾ ਇੱਧਰ ਸਾਰਾ ਹੀ ਗਿੱਲਾ ਹੈਗਾ। ਇਹ ਤੋਂ ਟਰੈਕਟਰ ਸਵਰਾਜ ਖੁੱਭਿਆ ਸੀ।
ਹੁਣ ਚੱਲਦਾ ਦੋ ਚ ਪਾੜ ਲਿਆ ਮੈਂ। ਔਰ ਹੁਣ ਪਰਵਾਹ ਜੀ ਲੱਗ ਜਾ ਮਾੜੀ ਮੋਟੀ ਯਾਰ। ਹੁਣ ਚੱਕਰ ਡ੍ਰੌਪ ਕਰਦਾ ਮਾੜੇ ਮੋਟੇ 1500 ਤੋਂ। ਚੌਥਾ ਮੀਡੀਅਮ ਗੇਅਰ ਆ। ਆਹ ਸਿੰਗਲ ਵਾਲੇ ਤੜਕੇ ਜਾਂ ਉਹੀ ਕਣਕ ਬੀਜਣੀ ਆ। ਹੁਣ ਮੈਨੂੰ ਐ ਟੈਨਸ਼ਨ ਆ ਇਕੱਠੀ ਕਿਵੇਂ ਕਰਨੀ ਆ, ਇਕੱਲੇ ਟਾਈਮ ਇਕੱਠੀ ਕਰਨੀ ਆ। ਆ ਥੱਲੇ ਮੈਂ ਨਿਕਲ ਜਾਣਗੇ ਕਿਹੜੇ ਇੱਥੇ ਰਹਿ ਜਾਂਦੇ ਆ। ਇੱਕ ਬਾਹਰ ਤਕੋਣ ਨਾ ਯਾਰ, ਹੋਰ ਨਹੀਂ ਗੱਲ, ਤਾਂ ਦੂਜੇ ਰਹਿੰਦੇ ਆ। ਦੇਖੋ ਕਿਵੇਂ ਡੱਬ ਜੇ ਰਹਿ ਗਏ ਆ। ਬਾਹਰ ਤਕੋਣਾ ਗਾ, ਇੱਥੋਂ ਮੈਂ ਘੁਮਾ ਲਿਆ ਕਰਨਾ ਜੇ ਬਾਹਲਾ ਗਾ ਤਕੋਣ ਦੀ ਤੇ ਗਾਹਾਂ ਆਪਾਂ ਹੀ ਘੁਮਾ ਲਿਆ ਕਰ। ਸਿੰਗਲ ਪਾਉਣੀ ਆ ਆਪਾਂ ਬਸ, ਇੱਕ ਟਰੈਕਟਰ ਸੌਖਾ ਤੁਰੂਗਾ ਤੇ ਘਰ ਤੇ ਸਫਾਈ ਵਧੀਆ ਹੋਊਗੀ। ਤਾਂ ਤਵੇ ਲਿਆਂਦੀ ਆ ਐਕਟੀ ਤਵੀਆਂ ਪਹਿਲਾਂ ਆਪਣੇ 18 ਤਵੇ ਬੀਜਤੀਆਂ ਸੀ ਆਪਾਂ। ਉਹ ਇਹ ਦਬ ਗਿਆ, ਦਬ ਗਿਆ। ਨਹੀਂ ਫਰਕ ਹੀ ਪੂਰਾ। ਸਲੈਪ ਦੇਖ ਕਿੰਨੀ ਆ ਮੂਹਰੇ ਟਾਇਰਾਂ ਦੀ। ਇਹ ਫੁੱਲ ਗਿੱਲੇ ਹੀ ਬਾੜ ਹੀ ਲਿਆ ਮੈਂ, ਕਿਉਂ ਗੇੜਾ ਛੱਡਣਾ ਹੁਣ ਇੱਥੇ, ਜਿਹੜਾ ਲਾਈ ਦੇ। ਮੈਂ ਕਿਹਾ ਚੱਕਰ ਕਰ ਲਏ ਮੈਂ, ਇੰਨੇ ਕਰ ਲਏ 17 18 ਚੱਕਰ ਕਰ ਲਏ ਸੀ ਮੈਂ। ਇਹਨੂੰ ਗੇੜਾ ਲਾਈ ਤੇ ਕੁਛ ਨਹੀਂ ਹੁੰਦਾ। ਗੇਅਰ ਮੈਂ ਤੀਜਾ ਮੀਡੀਅਮ ਕਰ ਲਿਆ ਸੀ। ਆ ਖੂੰਜਾ ਕੋਣ ਵਾਲੀ ਹੈ ਤੇ ਬਾਹਦਾ ਯਾਰ ਮੈਂ। ਕਹਿੰਦੇ ਫੋਨ ਲਾਇਆ ਸੀ ਕਹਿੰਦੇ ਇੱਕ ਬੰਦੇ ਨੂੰ ਮੈਂ, ਆਇਆ ਆਇਆ ਆਇਆ, ਤਵੀਆਂ ਇਕੱਠੀਆਂ ਕਰਨੀਆਂ। ਮੈਂ ਕਿਹਾ, ਕਹਿੰਦਾ ਬਸ ਆ ਗਿਆ, 2 ਮਿੰਟ ਖੜਾ, ਕਹਿੰਦਾ ਖੜ ਜਾ। ਮੈਂ ਤਾਂ ਇਕੱਲੇ ਤੋਂ ਹੋਣੀ ਨਹੀਂ। ਮੈਂ ਕਿਹਾ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਫੇਰ ਕੀ ਹੋਇਆ, ਕਹਿੰਦਾ ਮੈਂ ਆ ਗਿਆ 2 ਮਿੰਟ ਚ। ਆਇਆ ਆਇਆ। ਤੁਹਾਨੂੰ ਦਿਖਾਉਣਾ ਕੌਣ ਆਇਆ ਗਾ, ਜਾਣਦੀ ਹੋ ਚੋਬਰ ਨੂੰ।
ਉਹ ਚਾਬੀ ਡਿੱਗ ਪਈ।
ਚਾਬੀ ਡਿੱਗ ਪਈ। ਉਹ ਚੱਲ ਪਿਆ ਨਾਰ। ਆਇਆ, ਆ ਗਿਆ। ਕਹਿੰਦੇ ਮਿਲੋ ਕਹਿੰਦੇ ਜੋਤ ਨੂੰ। ਕੀ ਹਾਜੂ ਸੱਟਾਂ?
ਵਧੀਆ ਵਧੀਆ।
ਚਾਬੀ ਸਿੱਟ ਲਈ।
ਲੱਗ ਜਾ, ਕੰਮ ਔਖਾ ਹੀ ਹੋ ਗਿਆ ਨਾ।
ਕੰਮ ਔਖਾ ਹੀ ਹੋ ਗਿਆ ਭਾਈ।
ਇੱਧਰ ਦੇਖ, ਇੱਧਰ ਹੀ ਦੇਖ, ਇੱਧਰ ਹੀ ਦੇਖ।
ਖਾੜੇ ਮੈਂ ਇਕੱਠੀ ਕਰੀ ਜਾਂਦੇ ਨਾ। ਝਟਕਾ ਮਾਰ ਮਗਰ ਹੁਣ ਲਿਆ ਕੇ, ਉਹ ਕਿੱਲੀ ਪੈ ਜੂ ਆਪੀ। ਬਿਠਾਇਆ ਡਰਾਈਵਰ। ਚੱਲ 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 ਚੱਲ। ਹਾਂ ਹਾਂ, ਪੈ ਗਿਆ, ਪੈ ਗਿਆ, ਖੜ ਜਾ ਹੁਣ। ਉਹ ਖੜ ਜਾ, ਪੈ ਗਿਆ। ਚਲੋ ਜੀ ਮੱਲੋ ਆ ਮੂਹਰ ਕਰ ਹੁਣ। ਹਾਂ ਹਾਂ, ਬਾ ਖੜ ਜਾ। ਲੈ ਇਹਨੂੰ ਰੇਸਾਂ ਦੇਣ ਚੜੀ ਆ। ਇਹ ਖੋਲ ਲਈ ਇਧਰੋਂ ਆਹ ਪਾਈਪ ਜੀ।
ਉਹ ਕਾਰ ਹੌਲੀ ਬੈਕ ਓਏ, ਬੈਕ ਬੈਕ ਹੌਲੀ ਹੌਲੀ ਐਂ ਕਰਨੇ ਪੈਂਦੇ ਤਵੀਆਂ। ਉਹਦਾ ਟਰੈਕਟਰ ਤੇ ਬਹਿ ਗਿਆ। ਉਹ ਤਵੀਆਂ ਪਹਿਲਾਂ ਤਾਂ ਨਹੀਂ ਇਕੱਠੀਆਂ ਹੋਈਆਂ, ਇੱਕ ਹੱਥ 'ਚ ਮੇਰਾ ਫੋਨ ਸੀ, ਜ਼ੋਰ ਨਹੀਂ ਪੈਂਦੇ ਪੈਪ ਤੇ, ਤੇ ਹੁਣ ਹੋ ਗਈਆਂ। ਤੇ ਇੱਧਰਲੀ ਯਾਰ ਪਤਾ ਨਹੀਂ ਆ ਪੈਨ ਡਿੱਗ ਪਈ ਇੱਧਰਲੀ, ਇਹਦੇ ਪਾਸੇ ਵਾਲੀ ਇੱਧਰਲੀ ਇਹ ਗੁੱਲੀ ਜੀ ਰਹਿ ਗਈ, ਹੁਣ ਨੱਪਣੀ ਪੈਣੀ ਆ ਹੁਣ। ਉਹ ਪੈ ਜਾ। ਚਲੋ ਜੀ, ਸੰਦਰਾ ਸਾਰਾ ਆਪਾਂ ਨੂੰ ਹੈਗਾ, ਰਾਤ ਨੂੰ ਕੋਈ ਪਰਵਾਹ ਨਹੀਂ, ਪਰ ਹੈ ਪਰ ਪਿੱਛੇ ਟੰਗੇ ਹੋਏ, ਕੀ ਕਰੀਏ ਹੁਣ। ਤੇ ਅਗਲਾ ਮੈਂ ਲੈ ਕੇ ਟਰੈਕਟਰ, ਮੈਂ ਤੂੰ ਆ ਜਾ, ਤੇ ਮੈਂ ਯਾਰ ਮੋਟਰਸਾਈਕਲ ਆਈ ਚੱਲ, ਆਪਾਂ ਚੱਲਦੇ ਆ ਦੂਜੇ ਖੇਤ ਹੁਣ ਉਧਰਲੇ। ਉਹਦਾ ਸਵਾ ਕਿੱਲੇ ਯਾਰ ਮੀਟਰ ਦਾ 10 ਕੁ ਲੱਗਣਗੇ ਮੈਨੂੰ, 20 ਕੁ ਹੱਦ ਯਾਰ। ਤਾਂ ਆਪਾਂ ਕਿਹੜਾ ਦੋਹਰ ਲਾਉਣੀ ਆ, ਕਹਿਰ ਵਾਹੁਣੀ ਆ, ਕਹਿਰ ਦਾ ਜ਼ੋਰ ਘੱਟ ਹੀ ਦਾ ਟਰੈਕਟਰ ਆ, ਫਾੜ ਜੀ ਪਾਉਣੇ ਆ, ਪਰ ਟਰੈਕਟਰ ਸੌਖਾ ਰਵੇ। ਚੱਲਦੇ ਆ ਇਧਰ ਲੈ ਕੇ ਪੀਵੀਂ 91 ਹੈ। ਤਵੀਆਂ ਤਾਂ ਖੋਲਤੀਆਂ ਸੀ ਆ, ਕਸਿਆ ਨੜ ਜਾ ਹੋਰ ਨਾ ਡਿੱਗ ਪਏ। ਚੱਲ ਓਏ, ਲੱਗਿਆ ਹੋਰ ਹੋਰ ਸਾਰਾ ਕੁਝ ਲੱਗਿਆ ਹੋਇਆਗਾ।
ਕਿੰਨੇ ਚੱਕਰ ਦੇ
ਲੈ ਆ ਦੇਖ, ਆ ਕੀ ਆ ਰੋਜ਼ ਚਾਰ ਕਰ ਲੈ, ਇੰਨੇ ਕੁ ਬਹੁਤ ਆ।
ਕਿੰਨੇ ਚੱਕਰ ਦੇ
ਤੀਜੇ ਚੌਥਾ ਮੀਡੀਅਮ ਬਣਾ ਲਾ,
ਕਿਉਂ?
ਤੁਰਦਾ ਹੀ ਬਹੁਤ ਮੀਡੀਅਮ ਲਾ ਉਧਰੋਂ ਆ ਲੈ, ਪਤਾ ਹੈ ਨਾ ਸਾਰਾ ਕੁਛ। ਮੂਹਰ ਨੂੰ ਕਰਦੇ ਕੋਲ ਉੱਤੜ ਆ।
ਬੜਾ ਭਾਜਦਾ ਹੀ ਵਾਲਾ।
ਬਸ ਦਬਦਾ ਦਬਦਾ ਹੈਗਾ ਓਏ, ਫੁੱਲ ਖੋਲੀ ਨਾ, ਦਬਦਾ ਹੈਗਾ। ਚੱਲ ਤਾਂ ਪਾ ਕੇ ਮਿਲਦੇ ਤੁਹਾਨੂੰ। ਫੋਨ ਦੀ ਬੈਟਰੀ ਚਾਰਜ ਘੱਟ ਆ। ਮੰਡੀ 'ਚ ਜਾਣਾਗਾ, ਚੱਲ ਬੜੀ ਮੰਡੀ 'ਚ। ਤੇ ਸਾਨੂੰ ਮਿੰਟ 10 ਲੱਗੇ, ਫੋਨ ਦੀ ਬੈਟਰੀ ਰਹਿ ਗਈ 1%,
ਮੇਰਾ ਇੱਕ ਡੱਬਾ ਰਹਿ ਗਿਆ।
ਇੱਕ ਡੱਬਾ ਰਹਿ ਗਿਆ। ਆ ਸਾਰੀ ਇਹ ਨਹੀਂ ਪਾਈ ਜੋਤ ਨਾ, ਮੈਂ ਕਹਿੰਦੇ ਆ ਛੋਟਾ ਕਿਆਰਾ ਪਾਇਆ ਹੈਗਾ। ਮੁੜ ਜਾ ਮੁੜ ਜਾ ਓਏ। ਕਿਵੇਂ ਲੱਗਾ ਟਰੈਕਟਰ ਆਪਣਾ ਓਏ? ਜ਼ੋਰ ਜ਼ੋਰ ਫੁੱਲ ਮਾਰਦਾ
ਇੱਕ ਨੰਬਰ, ਇੱਕ ਨੰਬਰ।
ਐ ਨਾ ਦੇਖ ਕਿੱਧਰ ਫਸ ਗਿਆ। ਤੇ ਜਿਹੜੀ ਆਪਾਂ ਰਾਤ ਵਿਛਾ ਪਾਈ ਸੀ ਲਾਲ ਕਹਿਰ ਹੀ ਲੱਗੀ ਹੋਈ ਆ, ਦੇਖੋ ਕਿੰਨੀ ਸੋਹਣੀ ਪਈ ਹੈ ਫਿਰ ਵੀ ਪੂਰੀ ਨਾ ਗੱਲ ਬਣੀ ਪਈ ਆ। ਤੇ ਰਾਤ ਯਾਰ ਮੇਰਾ ਹੋਇਆ ਫੋਨ ਬੰਦ ਹੋ ਗਿਆ ਸੀ, ਉਹਦੇ ਕਰਕੇ ਨਹੀਂ ਬਲੌਗ ਸ਼ੂਟ ਹੋਇਆ ਅੱਗੇ। ਤੇ ਬਾਅਦ ਚ ਮੰਡੀ ਜਾ ਕੇ ਜੋਤ ਕੋਲੇ ਬਹਿ ਗਏ ਅਸੀਂ ਘੰਟਾ, ਫਿਰ ਅਸੀਂ ਚਲੇ ਗਏ। ਤੇ ਜਿਹਨੇ ਕਰਚਾ ਕੁਰਚਾ ਕੇ ਆਉਂਦੇ ਕਿ ਇੰਨੀ ਸੋਹਣੀ ਸਫਾਈ ਆਉਣੀ ਆ ਇੱਥੇ। ਅਸੀਂ ਸਪਰੇਅ ਕਰਨੇ ਗੁੱਲੀ ਡੰਡੇ ਵਾਲੀ, ਇਹ ਧੂੰਆਂ ਚ ਬਾਹਨ ਚ ਗੁੱਲੀ ਡੰਡਾ ਬਹੁਤ, ਉਹ ਰੇਤੀ ਮਿਲਣੀ ਚਾਹੀਦੀ ਆ। ਫਿਰ ਆਹ ਪੰਗਾ ਗਾ।
ਬਾਕੀ ਓਕੇ ਰਿਪੋਰਟ, ਸੜਕ ਨਵੀਂ ਆ ਟਾਪ ਨੋਚ। ਜਿੱਦਾਂ ਸਾਰਿਆਂ ਨੇ ਦੇਖਿਆ ਹੀ ਆਪਾਂ ਆਲੂ ਬੀਜੇ ਇੱਥੇ ਪਰਸੋਂ, ਤੇ ਆਪਣੇ ਇਰਾਦੇ ਬਣ ਗਏ ਉਹ ਥਾਂ ਛੱਡ ਦੀ, ਉਹ ਥਾਂ ਛੱਡਿਆ ਨਹੀਂ, ਪਰ ਨਾਲ ਆਲੂ ਬੀਜ ਤੇ ਅੱਜ ਆਪਾਂ ਖਾਲ ਪਾਇਆ ਸੀ ਕੱਲ ਸਵੇਰੇ, ਕੱਲ ਸ਼ਾਮ ਵਿੱਚ, ਤੇ ਹੁਣ ਕੋਈ ਜਿਹੀ ਬਣਾਈ ਜਾਂਦੇ ਆ। ਕੀ ਹਾਲ ਸੁਨੀਲ, ਸੈੱਟ ਆ?
ਠੀਕ ਆ, ਠੀਕ ਆ, ਜਮਾ ਓਕੇ ਆ।
ਚੱਲਦੀ ਤੇਰੀ ਓਕੇ ਰਿਪੋਰਟ?
ਚੱਲਦੀ ਆ, ਚੱਲਦੀ।
ਪਾਣੀ ਕਿੱਦਾਂ ਲਾਉਣਾ ਆਲੂਆਂ ਨੂੰ?
ਬਾ ਲਾ ਦਾਂਗੇ, ਪਰਸੋਂ ਨੂੰ ਲਾਵਾਂਗੇ।
ਪਰਸੋਂ ਨੂੰ?
ਹੂੰ।
ਪਰਸੋਂ ਨੂੰ ਪਾਣੀ ਲਾਦਾ। ਕਿੰਨੇ, 3 ਦਿਨਾਂ ਬਾਅਦ ਕਿ 4?
ਹਾਂ, ਨਾ ਨਾ, 3 ਦਿਨਾਂ ਬਾਅਦ।
3 ਦਿਨ ਹੋ ਗਏ ਤੇ 3 ਦਿਨ ਹੋ ਖੜਨਾ, ਹਫ਼ਤਾ ਹੀ ਬਾਅਦ ਲਾਵਾਂਗੇ।
ਹਾਂ ਹਾਂ, 6 ਦਿਨਾਂ ਬਾਅਦ ਪਾਣੀ ਲਾ।
ਹਾਂ, ਹਫ਼ਤੇ ਬਾਅਦ ਪਾਣੀ ਲੱਗ ਗਿਆ ਨਾ, ਹੁਣ ਬਣੀ ਜਾਂਦੇ ਵੱਟਾਂ ਵਧੀਆ ਬਣਾ ਬਣੂ ਕੇ ਆਪਾਂ ਪਾਣੀ ਛੱਡ ਦੇਣਾਗਾ। ਰਾਤ ਉੱਥੇ ਇੱਕ ਪੈਲੀ ਵਾਹ ਕੇ ਆਇਆ ਘਰ ਆਏ ਮਗਰ, ਇੱਕ ਪਿੰਡ ਵਾਹ ਕੇ ਆਏ ਆ। ਬਾਕੀ ਦੇ ਪੈਲੀ ਬਹੁਤ ਸੋਹਣੀ ਪਈ ਉਹਨਾਂ ਦੇ ਆਏਗਾ ਦੋ ਰਲਾਈ ਹੁੰਦੀ ਆ।
ਹੂੰ ਹੂੰ।
ਤੇ ਆਪਾਂ ਇਹ ਕਣਕ ਬੀਜਤੀ ਸੀ ਇੱਥੇ।
ਹੂੰ।
ਆ ਬੀਜੀ ਆਪਾਂ ਕਰਤਾਰ ਮਗਰ, ਸਪਾਈ ਚੈੱਕ ਕਰ ਲਓ। ਆਹ ਸਪਾਈ ਆਉਂਦੀ ਹੈ ਕਰਤਾਰ ਮਗਰ। ਆਹੀ ਆ ਟਰੈਕਟਰ ਹੋ ਕਿਹੜਾ ਕੱਲ ਚੱਲਦਾ ਨਹੀਂ ਸੀ, ਅੱਜ ਫੁੱਲ ਖੋਲੀਆਂ ਹੋਈਆਂ। ਚੌਥਾ ਮੀਡੀਅਮ ਗੇਅਰ ਆ, ਤੋਰਾ ਵੱਧਦਾ ਤਾਂ ਮੈਂ ਚੌਥਾ ਮੀਡੀਅਮ ਲਾਇਆ ਮੇਰਾ। ਚੱਕਰ ਹੋਈ ਇੱਕ 15 1600 ਚੱਕਰ। ਤੇ ਕੱਲ ਬਾਣੀ ਬੜਾ ਗਿੱਲਾ ਸੀ, ਕੀ ਇਹਦਾ ਕਸੂਰ ਵੀ ਨਹੀਂ ਸੀ, ਬਾਣੀ ਕੱਲ ਬੜਾ ਗਿੱਲਾ ਸੀ।